ਪੁਨਰਜਨਮ ਹੁੰਦਾ ਜਾਂ ਨਹੀਂ ਇਹ ਤਾਂ ਪਤਾ ਨਹੀਂ, ਪਰ ਇਸ ਬੱਚੇ ਦੀ ਜੋ ਕਹਾਣੀ ਉਹ ਤੁਹਾਨੂੰ ਪੁਨਰਜਨਮ ਤੇ ਯਕੀਨ ਜ਼ਰੂਰ ਦਵਾ ਦੂਗੀ ਕਿ ਪੁਨਰਜਨਮ ਵਾਕਈ ਹੁੰਦਾ, ਕਿਉਂਕਿ ਇੱਕ ਬਿਜ਼ਨਸਮੈਨ ਦੀ ਕਿਸੇ ਨੇ ਗੋਲੀ ਮਾਰ ਕੇ ਹੱਤਿਆ ਕੀਤੀ ਤੇ ਫਿਰ ਜਿਸ ਤਰੀਕੇ ਆਪਦੇ ਪੂਰੇ ਪਰਿਵਾਰ ਨੂੰ ਉਸ ਬੱਚੇ ਦੇ ਦੁਆਰਾ ਪਹਿਚਾਣਿਆ ਗਿਆ ਤੇ ਜਿਸ ਜਗ੍ਹਾ ਉਸ ਬਿਜ਼ਨਸਮੈਨ ਦੇ ਗੋਲੀ ਲੱਗੀ ਸੀ, ਬਿਲਕੁਲ ਉਸੇ ਜਗ੍ਹਾ ਦੇ ਉੱਤੇ ਬੱਚੇ ਦੇ ਵੀ ਸੇਮ ਜਗ੍ਹਾ ਦੇ ਉੱਤੇ ਨਿਸ਼ਾਨ ਸੀ, ਬਰਥ ਮਾਰਕ ਸੀ ਉਸ ਜਗ੍ਹਾ ਦੇ ਉੱਤੇ ਜਿੱਥੋਂ ਦੀ ਉਹ ਗੋਲੀ ਵੱਜੀ ਸੀ ਜਾਂ ਨਿਕਲੀ ਸੀ। ਤੇ ਇਸ ਚੀਜ਼ ਦਾ ਪਤਾ ਲੱਗਿਆ ਸੀ ਉਸ ਬਿਜ਼ਨਸਮੈਨ ਦੀ ਆਟੋਪਸੀ ਰਿਪੋਰਟ ਤੋਂ। ਅਠਾਈ ਅਗਸਤ ਉੱਨੀ ਸੌ ਤਿਰਾਸੀ ਆਗਰਾ ਦਾ ਇੱਕ ਬਿਜ਼ਨਸਮੈਨ ਸੁਰੇਸ਼ ਵਰਮਾ, ਪਤਨੀ ਦਾ ਨਾਮ ਉਮਾ, ਮਾਂ-ਬਾਪ ਤੇ ਬੱਚੇ ਵੀ ਸੀ। ਇਹਨਾਂ ਦੀ ਇੱਕ ਦੁਕਾਨ ਵੀ ਸੀ ਜੋ ਖੁਦ ਸੁਰੇਸ਼ ਦੇ ਨਾਮ ਤੇ ਸੀ। ਇਸ ਦੁਕਾਨ ਦਾ ਨਾਮ ਸੀ ਸੁਰੇਸ਼ ਰੇਡੀਓ। ਤੇ ਇੱਕ ਦਿਨ ਜਦੋਂ ਇਸੇ ਦੁਕਾਨ ਤੋਂ ਆਪਣੇ ਘਰ ਆ ਰਿਹਾ ਸੀ ਤਾਂ ਘਰ ਦੇ ਕੋਲ ਹੀ ਕਿਸੇ ਨੇ ਉਸਦੇ ਸਿਰ 'ਚ ਗੋਲੀ ਮਾਰਤੀ, ਜੋ ਉਸਦੇ ਸਿਰ ਦੀ ਰਾਈਟ ਸਾਈਡ ਤੇ ਲੱਗੀ ਸੀ ਤੇ ਇਸ ਤੋਂ ਬਾਅਦ ਉਹ ਚੱਲ ਵਸਿਆ। ਇਸੇ ਤੋਂ ਬਾਅਦ ਉਸ ਦੀ ਅੰਤਮ ਕਿਰਿਆਕਰਮ ਕੀਤਾ ਗਿਆ ਤੇ ਫਿਰ ਉਸ ਦੀ ਪਤਨੀ ਨੇ ਉਹ ਦੁਕਾਨ ਸੰਭਾਲੀ ਕਿਉਂਕਿ ਬੱਚੇ ਹਾਲੇ ਛੋਟੇ ਸੀ। ਇਸੇ ਤਰ੍ਹਾਂ ਸੁਰੇਸ਼ ਨੂੰ ਮਰੇ ਤਿੰਨ ਸਾਲ ਦਾ ਸਮਾਂ ਬੀਤ ਗਿਆ। ਆਗਰਾ ਤੋਂ ਲਗਭਗ ਸਤਾਰਾਂ ਕਿਲੋਮੀਟਰ ਦੂਰ ਇੱਕ ਪਿੰਡ ਸੀ ਬਾੜ, ਜਿਸ ਦੇ ਵਿੱਚ ਇੱਕ ਬੱਚੇ ਦਾ ਜਨਮ ਹੁੰਦਾ। ਉਮਰ ਉਸ ਦੀ ਤਿੰਨ ਸਾਲ ਸੀ। ਇਸ ਬੱਚੇ ਦਾ ਜਨਮ ਹੋਇਆ ਸੀ ਦਸ ਦਸੰਬਰ ਉੱਨੀ ਸੌ ਤਿਰਾਸੀ ਨੂੰ। ਇਸ ਬੱਚੇ ਦਾ ਅਸਲ ਨਾਂ ਸੀ ਤੋਰਨ ਸਿੰਘ, ਪਰ ਪਰਿਵਾਰ ਵਾਲੇ ਇਸ ਨੂੰ ਪਿਆਰ ਨਾਲ ਟੀਟੂ ਕਹਿੰਦੇ ਸੀ। ਉਸਦੇ ਹੋਰ ਵੀ ਭੈਣ ਭਰਾ ਸੀ, ਪਰ ਇਹ ਪਰਿਵਾਰ ਗਰੀਬ ਸੀ। ਇਹ ਜਦੋਂ ਦਾ ਹੀ ਬੋਲਣ ਲੱਗਿਆ ਸੀ ਉਦੋਂ ਤੋਂ ਹੀ ਇਹ ਕਿਹਾ ਕਰਦਾ ਸੀ ਕਿ ਇਹ ਮੇਰਾ ਘਰ ਨਹੀਂ, ਮੈਂ ਆਪਦੇ ਘਰ ਜਾਣਾ, ਮੈਨੂੰ ਘਰ ਦੀ ਯਾਦ ਆ ਰਹੀ ਆ। ਤੇ ਉਹ ਗੱਲਬਾਤ ਵੀ ਇਸ ਤਰੀਕੇ ਨਾਲ ਕਰਿਆ ਕਰਦਾ ਸੀ ਜਿਵੇਂ ਕੋਈ ਵੱਡਾ ਇਨਸਾਨ ਗੱਲ ਕਰਦਾ ਹੋਵੇ। ਪਰ ਘਰ ਵਾਲਿਆਂ ਨੇ ਹਮੇਸ਼ਾ ਉਸ ਨੂੰ ਇਗਨੋਰ ਕੀਤਾ। ਪਰ ਸਮਾਂ ਬੀਤਣ ਤੇ ਵੀ ਉਹ ਸਭ ਬੋਲਣੋਂ ਨਾ ਹਟਿਆ। ਉਸਨੇ ਇਹ ਵੀ ਕਹਿਣਾ ਸ਼ੁਰੂ ਕਰਤਾ ਕਿ ਮੈਂ ਟੀਟੂ ਨਹੀਂ, ਮੈਂ ਸੁਰੇਸ਼ ਵਰਮਾ ਤੇ ਮੇਰਾ ਇੱਕ ਸ਼ਾਪ ਆ ਸੁਰੇਸ਼ ਰੇਡੀਓ, ਮੈਂ ਉਸਦਾ ਮਾਲਕ ਆ, ਮੇਰੀ ਇੱਕ ਉਮਾ ਨਾਮ ਦੀ ਪਤਨੀ ਆ ਤੇ ਦੋ ਬੱਚੇ ਨੇ। ਹੁਣ ਤੱਕ ਉਹ ਪੰਜ ਸਾਲ ਦਾ ਹੋ ਚੁੱਕਿਆ ਸੀ ਤੇ ਜਦੋਂ ਉਹ ਪੰਜ ਸਾਲ ਦਾ ਹੋਇਆ ਤਾਂ ਉਸਨੇ ਆਪਣੇ ਘਰ ਵਾਲਿਆਂ ਨੂੰ ਵੀ ਧਮਕਾਉਣਾ ਸ਼ੁਰੂ ਕਰਤਾ ਵੀ ਤੁਸੀਂ ਮੇਰੇ ਮਾਂ-ਬਾਪ ਨਹੀਂ, ਮੇਰਾ ਮਾਂ-ਬਾਪ ਕੋਈ ਹੋਰ ਆ ਤੇ ਉਹ ਆਗਰਾ 'ਚ ਰਹਿੰਦੇ ਨੇ, ਮੈਂ ਘਰ ਜਾਣਾ ਤੇ ਜੇ ਤੁਸੀਂ ਮੈਨੂੰ ਘਰੇ ਨਾ ਜਾ ਭੇਜਿਆ ਤਾਂ ਮੈਂ ਘਰ ਛੱਡ ਕੇ ਭੱਜ ਜਾਊਂਗਾ। ਤੇ ਇੱਕ ਦਿਨ ਉਸਨੇ ਸੱਚਮੁੱਚ ਆਪਦਾ ਬੈਗ ਪੈਕ ਕੀਤਾ ਤੇ ਭੱਜਣ ਦੀ ਤਿਆਰੀ ਕਰ ਲਈ ਕਿ ਬਸ ਹੁਣ ਮੈਂ ਨਿਕਲ ਜਾਊਂਗਾ। ਤੇ ਬੈਗ ਵੀ ਉਸਦੇ ਦੁਆਰਾ ਬਿਲਕੁਲ ਸਿਆਣੇ ਇਨਸਾਨ ਦੀ ਤਰ੍ਹਾਂ ਪੈਕ ਕੀਤਾ ਗਿਆ ਸੀ। ਤੇ ਜਦੋਂ ਇਹ ਮਾਮਲਾ ਘਰ ਵਾਲਿਆਂ ਦੇ ਸਾਹਮਣੇ ਆਇਆ ਤਾਂ ਉਹਨਾਂ ਨੇ ਵੀ ਇਸ ਚੀਜ਼ ਨੂੰ ਥੋੜਾ ਜਿਹਾ ਸੀਰੀਅਸ ਲੈਣਾ ਸ਼ੁਰੂ ਕਰਤਾ। ਉਹਨਾਂ ਨੂੰ ਵੀ ਲੱਗਿਆ ਵੀ ਇਹ ਮਾਮਲਾ ਥੋੜਾ ਜਿਹਾ ਸੰਗੀਨ ਆ, ਕਿਉਂਕਿ ਪਿਛਲੇ ਦੋ ਤਿੰਨ ਸਾਲਾਂ ਤੋਂ ਇਸ ਦੀ ਇਹੋ ਰਾਟਾ ਤੇ ਅੱਜ ਇਹ ਬੈਗ ਵੀ ਪੈਕ ਕਰ ਲਿਆ, ਕਿਤੇ ਸੱਚਮੁੱਚ ਹੀ ਘਰ ਛੱਡ ਕੇ ਨਾ ਭੱਜੇ। ਉਸ ਦਾ ਇੱਕ ਵੱਡਾ ਭਰਾ ਸੀ ਜੋ ਕਾਫੀ ਉਮਰ ਦਾ ਸੀ। ਟੀਟੂ ਦਾ ਇੱਕ ਵੱਡਾ ਭਰਾ ਸੀ, ਉਸਦਾ ਨਾਂ ਸੀ ਅਸ਼ੋਕ। ਉਹ ਉਮਰ 'ਚ ਵੀ ਕਾਫੀ ਜ਼ਿਆਦਾ ਵੱਡਾ ਸੀ। ਉਸਨੇ ਟੀਟੂ ਨੂੰ ਬਿਠਾਇਆ ਉਸਦੀ ਇਹ ਹਰਕਤ ਦੇਖਣ ਤੋਂ ਬਾਅਦ ਤੇ ਉਸ ਤੋਂ ਪੁੱਛਿਆ ਕਿ ਹੁਣ ਤੂੰ ਦੱਸ ਕਿ ਜਿਹੜਾ ਘਰ ਆ ਜਿਹੜਾ ਉਹ ਤੇਰਾ ਕਿੱਥੇ ਆ, ਤੇਰੀ ਦੁਕਾਨ ਆ ਜਿਹੜੀ ਉਹ ਕਿੱਥੇ ਆ ਆਗਰਾ ਦੇ ਵਿੱਚ। ਤਾਂ ਉਸਨੇ ਉਸ ਨੂੰ ਸਾਰੀ ਦੁਕਾਨ ਦਾ ਐਡਰੈਸ ਦਿੱਤਾ, ਆਪਣੇ ਘਰ ਦਾ ਵੀ ਐਡਰੈਸ ਦਿੱਤਾ। ਇਸ ਤੋਂ ਬਾਅਦ ਉਸਦਾ ਵੱਡਾ ਭਰਾ ਅਸ਼ੋਕ ਸਿਰਫ ਘਰ ਵਾਲਿਆਂ ਨੂੰ ਦੱਸ ਕੇ ਘਰ ਚੋਂ ਨਿਕਲਦਾ ਤੇ ਸਿੱਧਾ ਪਹੁੰਚਦਾ ਆਗਰਾ ਦੇ ਵਿੱਚ। ਉਸਨੇ ਮਾਲ ਰੋਡ ਤੇ ਜਦੋਂ ਸੁਰੇਸ਼ ਰੇਡੀਓ ਨਾਂ ਦੀ ਦੁਕਾਨ ਦੇਖੀ ਤੇ ਉਸ ਦੁਕਾਨ ਨੂੰ ਦੇਖਣ ਤੋਂ ਬਾਅਦ ਉਸਦੇ ਹੋਸ਼ ਉੱਡ ਗਏ ਵੀ ਟੀਟੂ ਨੂੰ ਕਿਵੇਂ ਪਤਾ ਕਿ ਇਸ ਜਗ੍ਹਾ ਦੇ ਉੱਤੇ ਇਸ ਨਾਂ ਦੀ ਇੱਕ ਦੁਕਾਨ ਆ।
ਪਰ ਫਿਰ ਉਹ ਥੋੜੀ ਹਿੰਮਤ ਕਰਦਾ ਤੇ ਦੁਕਾਨ ਦੇ ਅੰਦਰ ਜਾਂਦਾ ਤੇ ਅੰਦਰ ਜਾ ਕੇ ਉਸਦੇ ਦੁਆਰਾ ਕਿਹਾ ਜਾਂਦਾ ਕਿ ਮੈਂ ਸੁਰੇਸ਼ ਨੂੰ ਮਿਲਣਾ। ਤਾਂ ਅੰਦਰ ਕਾਊਂਟਰ ਤੇ ਇੱਕ ਔਰਤ ਬੈਠੀ ਹੋਈ ਸੀ, ਤਾਂ ਉਸਨੇ ਦੱਸਿਆ ਵੀ ਅੱਜ ਤੋਂ ਪੰਜ ਸਾਲ ਪਹਿਲਾਂ ਘਰ ਦੇ ਬਾਹਰ ਹੀ ਸੁਰੇਸ਼ ਨੂੰ ਗੋਲੀ ਮਾਰ ਕੇ ਕਿਸੇ ਦੁਆਰਾ ਮਾਰ ਦਿੱਤਾ ਗਿਆ ਸੀ। ਇਸ ਗੱਲ ਨੇ ਅਸ਼ੋਕ ਦੇ ਰੌਂਗਟੇ ਖੜੇ ਕਰਤੇ, ਕਿਉਂਕਿ ਟੀਟੂ ਵੀ ਪਿਛਲੇ ਕਾਫੀ ਸਮੇਂ ਤੋਂ ਇਹੀ ਗੱਲ ਕਹਿ ਰਿਹਾ ਸੀ ਕਿ ਮੈਂ ਘਰ ਵਾਲੀ ਗਲੀ 'ਚ ਸੀ ਤੇ ਦੋ ਬੰਦਿਆਂ ਨੇ ਮੈਨੂੰ ਗੋਲੀ ਮਾਰ ਕੇ ਮਾਰ ਦਿੱਤਾ ਸੀ। ਇਸ ਗੱਲ ਨੇ ਅਸ਼ੋਕ ਨੂੰ ਅੰਦਰੋਂ ਹਿਲਾ ਕੇ ਰੱਖਤਾ। ਇਸ ਤੋਂ ਬਾਅਦ ਉਸਨੇ ਸੁਰੇਸ਼ ਦੀ ਪਤਨੀ ਦਾ ਨਾਂ ਪੁੱਛਿਆ। ਉਸਨੇ ਕਿਹਾ, ਜੀ ਹਾਂ, ਮੈਂ ਹੀ ਹਾਂ ਤੇ ਮੇਰਾ ਨਾਮ ਹੈ ਉਮਾ। ਇਹ ਗੱਲ ਹੋਰ ਵੀ ਹੈਰਾਨ ਕਰਨ ਵਾਲੀ ਸੀ। ਫਿਰ ਉਸਨੇ ਉਸ ਔਰਤ ਤੋਂ ਪੁੱਛਿਆ ਕਿ ਤੁਹਾਡੇ ਬੱਚੇ ਕਿੰਨੇ ਨੇ? ਉਸਨੇ ਦੱਸਿਆ ਵੀ ਦੋ ਬੱਚੇ ਨੇ। ਤੇ ਨਾਲ ਹੀ ਉਸ ਔਰਤ ਨੇ ਕਿਹਾ ਕਿ ਤੁਸੀਂ ਕੌਣ ਹੋ ਤੇ ਇੰਨੀ ਇਨਕੁਆਇਰੀ ਕਿਉਂ ਕਰ ਰਹੇ ਹੋ? ਤਾਂ ਫਿਰ ਅਸ਼ੋਕ ਦੱਸਣਾ ਸ਼ੁਰੂ ਕਰਦਾ ਕਿ ਜੀ ਮੈਂ ਇੱਥੇ ਸਤਾਰਾਂ ਕਿਲੋਮੀਟਰ ਦੂਰ ਇੱਕ ਪਿੰਡ ਬਾੜ, ਉੱਥੋਂ ਆਇਆ ਤੇ ਮੇਰਾ ਨਾਮ ਅਸ਼ੋਕ ਆ ਤੇ ਮੇਰਾ ਇੱਕ ਭਰਾ ਜਿਸ ਦੀ ਉਮਰ ਪੰਜ ਸਾਲ ਦੀ ਆ, ਉਸ ਦਾ ਨਾਮ ਟੀਟੂ ਆ ਤੇ ਦਸ ਦਸੰਬਰ ਉੱਨੀ ਸੌ ਤਿਰਾਸੀ ਨੂੰ ਉਸ ਦਾ ਜਨਮ ਹੋਇਆ ਸੀ। ਉਹ ਜਦੋਂ ਦੋ ਕੁ ਸਾਲਾਂ ਦਾ ਸੀ ਉਦੋਂ ਤੋਂ ਹੀ ਕਹਿ ਰਿਹਾ ਕਿ ਮੇਰਾ ਨਾਮ ਸੁਰੇਸ਼ ਵਰਮਾ, ਮੇਰੀ ਪਤਨੀ ਦਾ ਨਾਮ ਉਮਾ, ਮੇਰੇ ਦੋ ਬੇਟੇ ਨੇ ਤੇ ਮੇਰੀ ਇੱਕ ਦੁਕਾਨ ਆ ਤੇ ਮੈਨੂੰ ਘਰ ਤੋਂ ਬਾਹਰ ਹੀ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ। ਹੁਣ ਅਸ਼ੋਕ ਨੇ ਤਾਂ ਕਹਾਣੀ ਸੁਣਾਤੀ, ਪਰ ਹੁਣ ਸੁਰੇਸ਼ ਦੀ ਫੈਮਿਲੀ ਨੂੰ ਪੂਰਾ ਯਕੀਨ ਨਹੀਂ ਸੀ ਹੋ ਰਿਹਾ ਕਿ ਇਹ ਸੱਚ ਬੋਲ ਰਿਹਾ, ਕਿਉਂਕਿ ਇਸ ਦੇ ਪਿੱਛੇ ਇਸ ਇਨਸਾਨ ਦਾ ਕੋਈ ਲਾਲਚ ਵੀ ਹੋ ਸਕਦਾ। ਇਸ ਲਈ ਉਹਨਾਂ ਨੇ ਕਿਹਾ ਵੀ ਕੋਈ ਸਬੂਤ ਦਿਖਾਓ। ਅਸ਼ੋਕ ਨੇ ਉਮਾ ਤੇ ਉਸਦੇ ਸੱਸ ਸਹੁਰੇ ਨੂੰ ਕਿਹਾ ਕਿ ਤੁਸੀਂ ਐਦਾਂ ਕਰਿਓ ਕਿ ਕੱਲ ਮੇਰੇ ਨਾਲ ਚੱਲਿਓ ਟੀਟੂ ਨੂੰ ਮਿਲਣ ਦੇ ਲਈ, ਮੈਂ ਦੱਸਾਂਗਾ ਨਹੀਂ ਕਿ ਮੈਂ ਤੁਹਾਨੂੰ ਲੈ ਕੇ ਆਇਆ, ਤੇ ਤੇ ਨਾਲ ਹੀ ਤੁਸੀਂ ਉਸ ਤੋਂ ਕੁਝ ਸਵਾਲ ਵੀ ਪੁੱਛ ਲਿਓ ਜੋ ਤੁਹਾਡੇ ਮਨ ਦੇ ਵਿੱਚ ਆਏ। ਤੇ ਅਗਲੇ ਦਿਨ ਅਸ਼ੋਕ ਉਹਨਾਂ ਨੂੰ ਆਪਦੇ ਘਰ ਦੇ ਵਿੱਚ ਲੈ ਜਾਂਦਾ। ਸਾਹਮਣੇ ਟੀਟੂ ਵੀ ਖੜਾ ਸੀ ਤੇ ਅਸ਼ੋਕ ਨੇ ਕਿਹਾ, ਦੇਖ ਟੀਟੂ, ਕੌਣ ਆਇਆ। ਟੀਟੂ ਨੇ ਜਿਵੇਂ ਹੀ ਦੇਖਿਆ ਤਾਂ ਉਸ ਦੇ ਪਹਿਲੇ ਸ਼ਬਦ ਸੀ ਪਾਪਾ, ਤੇ ਉਹ ਕਹਿੰਦਾ ਚੰਦਰ ਬਾਬੂ ਨੂੰ, ਜੋ ਕਿ ਸੁਰੇਸ਼ ਦਾ ਪਿਓ ਸੀ। ਉਹ ਹੈਰਾਨ ਬਰਾਬਰ ਖੜੀ ਬਰਫੀ ਦੇਵੀ ਨੂੰ ਦੇਖ ਕੇ ਕਹਿੰਦਾ ਕਿ ਇਹ ਮੇਰੀ ਮੰਮੀ ਆ। ਇਸ ਤੋਂ ਬਾਅਦ ਉਹ ਆਪਣੇ ਭਰਾਵਾਂ ਤੇ ਪਤਨੀ ਉਮਾ ਨੂੰ ਵੀ ਪਹਿਚਾਣ ਜਾਂਦਾ। ਸੁਰੇਸ਼ ਦੇ ਦੋ ਬੇਟੇ ਸੀ ਜਿਨ੍ਹਾਂ ਨੂੰ ਉਹਨਾਂ ਦੇ ਦੁਆਰਾ ਬਾਹਰ ਹੀ ਖੜਾ ਕੀਤਾ ਗਿਆ ਸੀ ਟੈਸਟ ਦੇ ਲਈ। ਇਹਨਾਂ ਸਭ ਨੂੰ ਪਹਿਚਾਣਨ ਤੋਂ ਬਾਅਦ ਟੀਟੂ ਆਪਦੇ ਦੂਸਰੇ ਮਾਂ-ਬਾਪ ਨੂੰ ਜੋ ਪਿੰਡ ਤੋਂ ਸੀ ਉਹਨਾਂ ਨੂੰ ਕਹਿੰਦਾ ਕਿ ਦੇਖੋ, ਮੇਰੇ ਅਸਲੀ ਮਾਂ-ਬਾਪ ਆ ਗਏ ਤੇ ਇਹ ਮੇਰੀ ਫੈਮਿਲੀ ਆ ਤੇ ਤੁਹਾਡੇ ਇੱਥੇ ਤਾਂ ਮੈਂ ਬਸ ਇਵੇਂ ਹੀ ਆ ਗਿਆ ਸੀ। ਇਸ ਤੋਂ ਬਾਅਦ ਸਾਰੇ ਬੈਠੇ ਗੱਲਾਂ ਬਾਤਾਂ ਹੋਣ ਲੱਗੀਆਂ। ਉਸਨੇ ਆਪਣੇ ਰਿਸ਼ਤੇਦਾਰਾਂ ਬਾਰੇ ਵੀ ਪੁੱਛਿਆ ਕਿ ਉਹ ਕਿਵੇਂ ਆ ਤੇ ਉਹ ਕਿਵੇਂ ਆ, ਤੇ ਨਾਲ ਹੀ ਆਪਣੀ ਪਤਨੀ ਨੂੰ ਹੌਲੀ ਜਿਹੇ ਕੁਝ ਅਜਿਹੀਆਂ ਗੱਲਾਂ ਦੱਸੀਆਂ ਜੋ ਸਿਰਫ ਉਮਾ ਤੇ ਸੁਰੇਸ਼ ਦੇ ਵਿਚਕਾਰ ਹੀ ਹੋਈਆਂ ਸੀ। ਤਾਂ ਉਮਾ ਦੇ ਦੁਆਰਾ ਚੌਂਕ ਕੇ ਗੱਲ ਕਹੀ ਜਾਂਦੀ ਆ ਕਿ ਇਹ ਬੱਚਾ ਜੋ ਵੀ ਕੁਝ ਕਹਿ ਰਿਹਾ ਉਹ ਗੱਲਾਂ ਸਿਰਫ ਤੇ ਸਿਰਫ ਮੈਨੂੰ ਪਤਾ ਸੀ ਤੇ ਜਾਂ ਫਿਰ ਸੁਰੇਸ਼ ਨੂੰ, ਇਸ ਤੋਂ ਇਲਾਵਾ ਹੋਰ ਕਿਸੇ ਨੂੰ ਵੀ ਪਤਾ ਨਹੀਂ ਸੀ। ਇਸ ਤੋਂ ਬਾਅਦ ਉਹ ਘਰ ਚੋਂ ਬਾਹਰ ਨਿਕਲਦੇ ਨੇ ਬੱਚਿਆਂ ਦਾ ਟੈਸਟ ਕਰਨ ਦੇ ਲਈ। ਬਾਹਰ ਕਾਫੀ ਬੱਚੇ ਖੇਡ ਰਹੇ ਸੀ ਜਿਸ 'ਚ ਦੋ ਸੁਰੇਸ਼ ਦੇ ਬੇਟੇ ਵੀ ਸੀ। ਜਿਵੇਂ ਹੀ ਉਹ ਘਰ ਚੋਂ ਬਾਹਰ ਨਿਕਲਦੇ ਨੇ, ਸਾਹਮਣੇ ਇੱਕ ਮਰੂਤੀ ਕਾਰ ਖੜੀ ਸੀ। ਟੀਟੂ ਨੇ ਬਾਹਰ ਨਿਕਲਦੇ ਹੀ ਮਾਪਿਆਂ ਨੂੰ ਕਿਹਾ।
ਤੁਸੀਂ ਮਰੂਤੀ 'ਚ ਕਿਉਂ ਆਏ ਹੋ? ਮੇਰੀ ਫੀਏਟ ਕਾਰ ਕਿੱਥੇ ਆ? ਘਰ ਦੇ ਵੀ ਚੌਂਕੇ ਕਿ ਇਸ ਨੂੰ ਫੀਏਟ ਕਾਰ ਦੇ ਬਾਰੇ 'ਚ ਕਿਵੇਂ ਪਤਾ? ਸੁਰੇਸ਼ ਦੇ ਪਿਤਾ ਨੇ ਕਿਹਾ ਵੀ ਉਹ ਪੁਰਾਣੀ ਹੋ ਗਈ ਸੀ, ਅਸੀਂ ਵੇਚਤੀ। ਫਿਰ ਇਹ ਘਰ ਤੋਂ ਬਾਹਰ ਆਏ ਤਾਂ ਇਸ ਪੰਜ ਸਾਲ ਦੇ ਟੀਟੂ ਨੇ ਆਪਦੇ ਅੱਠ ਤੇ ਗਿਆਰਾਂ ਸਾਲ ਦੇ ਬੇਟਿਆਂ ਨੂੰ ਵੀ ਪਛਾਣ ਲਿਆ ਤੇ ਬਕਾਇਦਾ ਉਹਨਾਂ ਦੇ ਨਾਮ ਲੈਤੇ। ਦੋਵੇਂ ਘਰ ਵਾਲਿਆਂ ਨੇ ਤੈਅ ਕੀਤਾ ਵੀ ਆਪਾਂ ਟੀਟੂ ਨੂੰ ਨਹੀਂ ਦੱਸਦੇ ਤੇ ਅਸੀਂ ਉਸ ਨੂੰ ਆਗਰਾ ਲੈ ਕੇ ਚੱਲਦੇ ਹਾਂ, ਫਿਰ ਦੇਖਾਂਗੇ ਕਿ ਉਹ ਕਿਸ ਤਰ੍ਹਾਂ ਰਿਐਕਟ ਕਰਦਾ। ਉਸਨੇ ਇਸ ਤੋਂ ਪਹਿਲਾਂ ਕਦੇ ਵੀ ਆਗਰਾ 'ਚ ਪੈਰ ਨਹੀਂ ਸੀ ਪਾਇਆ। ਉਹ ਕਾਰ 'ਚ ਬੈਠੇ ਉਸ ਨੂੰ ਆਗਰਾ ਲੈ ਗਏ ਤੇ ਉਸੇ ਗਲੀ 'ਚ ਗੱਡੀ ਪਾ ਲਈ ਜਿਸ ਦੇ ਵਿੱਚ ਉਹਨਾਂ ਦੀ ਦੁਕਾਨ ਮੌਜੂਦ ਸੀ। ਇਸ ਤੋਂ ਬਾਅਦ ਟੀਟੂ ਨੇ ਉਹ ਦੁਕਾਨ ਪਛਾਣ ਲਈ ਕਿ ਇਹੀ ਮੇਰੀ ਦੁਕਾਨ ਆ। ਫਿਰ ਉਹ ਦੁਕਾਨ 'ਚ ਗਿਆ ਤੇ ਟੇਬਲ ਤੇ ਬੈਠ ਕੇ ਬਿਲਕੁਲ ਉਵੇਂ ਹੀ ਟੇਬਲ ਨੂੰ ਥਪਥਪਾਇਆ ਜਿਵੇਂ ਸੁਰੇਸ਼ ਕਰਿਆ ਕਰਦਾ ਸੀ। ਫਿਰ ਦੁਕਾਨ 'ਚ ਉਹਨਾਂ ਚੀਜ਼ਾਂ ਦੇ ਬਾਰੇ 'ਚ ਪੁੱਛਿਆ ਜੋ ਉਸ ਤੋਂ ਬਾਅਦ ਨਵੀਆਂ ਬਣਾਈਆਂ ਗਈਆਂ ਸੀ। ਫਿਰ ਇਹ ਗੱਲ ਫੈਲੀ ਤਾਂ ਦਿੱਲੀ ਯੂਨੀਵਰਸਿਟੀ ਤੋਂ ਕੁਝ ਰਿਸਰਚਰਸ ਵੀ ਆਏ, ਉਹਨਾਂ ਨੇ ਸਾਰੇ ਕੇਸ ਨੂੰ ਦੇਖਿਆ। ਫਿਰ ਇੱਕ ਹੋਰ ਕਮਾਲ ਦੀ ਚੀਜ਼ ਹੋਈ, ਉਹਨਾਂ ਨੇ ਸੁਰੇਸ਼ ਦੀ ਆਟੋਪਸੀ ਰਿਪੋਰਟ ਤੋਂ ਲੈ ਕੇ ਬਾਕੀ ਦੀਆਂ ਸਾਰੀਆਂ ਰਿਪੋਰਟਾਂ ਮੰਗਵਾਈਆਂ ਤਾਂ ਸੁਰੇਸ਼ ਦੇ ਸਿਰ 'ਚ ਇੱਕ ਤਰਫੋਂ ਗੋਲੀ ਲੱਗੀ ਸੀ ਤੇ ਕੰਨ ਦੇ ਉੱਪਰ ਦੀ ਬਾਹਰ ਨਿਕਲੀ ਸੀ। ਤੇ ਜਦੋਂ ਟੀਟੂ ਦੇ ਵਾਲ ਕਟਵਾਏ ਗਏ ਤਾਂ ਹੈਰਾਨੀਜਨਕ ਤਰੀਕੇ ਨਾਲ ਬਿਲਕੁਲ ਉਹਨਾਂ ਦੋਨਾਂ ਜਗ੍ਹਾਵਾਂ ਤੇ ਹੀ ਬਰਥ ਮਾਰਕ ਸੀ ਜਿਸ ਜਗ੍ਹਾ ਦੇ ਉੱਤੇ ਸੁਰੇਸ਼ ਨੂੰ ਗੋਲੀ ਲੱਗੀ ਸੀ। ਇਸ ਤੋਂ ਬਾਅਦ ਵੀ ਬਹੁਤ ਸਾਰੇ ਟੈਸਟ ਟੀਟੂ ਦੇ ਹੋਏ, ਉਹ ਸਭ ਹੀ ਪਾਸ ਕਰ ਗਿਆ। ਪਰ ਹੁਣ ਉਸ ਦੀ ਪਹਿਲੇ ਵਾਲੀ ਪਤਨੀ ਦੀ ਉਮਰ ਤਕਰੀਬਨ ਚਾਲੀ ਸਾਲ ਤੋਂ ਵੀ ਪਲੱਸ ਹੋ ਚੁੱਕੀ ਸੀ ਤੇ ਟੀਟੂ ਸੀ ਪੰਜ ਸਾਲ ਦਾ। ਉਹ ਇੱਕ ਸਾਥ ਰਹਿ ਨਹੀਂ ਸੀ ਸਕਦੇ, ਸੋ ਟੀਟੂ ਹਮੇਸ਼ਾ ਪਿੰਡ 'ਚ ਹੀ ਰਿਹਾ, ਪੜ੍ਹਾਈ ਕੀਤੀ ਤੇ ਦੋਨੋਂ ਪਰਿਵਾਰ ਅੱਜ ਵੀ ਆਪਸ 'ਚ ਮਿਲਦੇ ਨੇ। ਟੀਟੂ ਵੀ ਆਗਰਾ ਜਾਂਦਾ ਰਹਿੰਦਾ ਤੇ ਇਸ ਵਕਤ ਉਹ ਬੀ ਐਚ ਯੂ ਦੇ ਵਿੱਚ ਇੱਕ ਪ੍ਰੋਫੈਸਰ ਦੀ ਨੌਕਰੀ ਕਰ ਰਿਹਾ ਤੇ ਅੱਜ ਵੀ ਉਸ ਦੀਆਂ ਕਈ ਇੰਟਰਵਿਊਜ਼ ਮੌਜੂਦ ਨੇ ਤੇ ਅੱਜ ਵੀ ਉਸ ਨੂੰ ਉਹ ਸਾਰੀਆਂ ਗੱਲਾਂ ਯਾਦ ਨੇ ਜੋ ਉਸ ਦੇ ਨਾਲ ਬੀਤੀਆਂ ਸੀ। ਤੁਹਾਡਾ ਕੀ ਮੰਨਣਾ ਕਿ ਕੀ ਵਾਕਈ ਇਹ ਪੁਨਰਜਨਮ ਦੀ ਕਹਾਣੀ ਹੈ ਜਾਂ ਫਿਰ ਕੁਝ ਹੋਰ ਹੋ ਸਕਦਾ? ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।